ਆ ਦੇਖੋ, ਸਾਰੇ ਬਾਈ ਦੇ ਪਸ਼ੂ ਹੈਗੇ ਨੇ, ਮੱਝਾਂ ਵੀ ਹੈ ਵਿੱਚ, ਗਾਵਾਂ ਵੀ ਹੈਗੀਆਂ। ਸਾਰੀਆਂ ਬਾਈ ਨੇ ਸੇਲ ਕਰਨੀਆਂ ਹੈਗੀਆਂ। ਪੂਰੇ ਸ਼ੌਂਕ ਨਾਲ ਫਾਰਮ ਦਾ ਕੰਮ ਸ਼ੁਰੂ ਕੀਤਾ ਹੈਗਾ ਤੇ ਬਾਈ ਕਹਿੰਦਾ ਨਵਾਂ ਸ਼ੈੱਡ ਪਾਣਾ ਹੈਗਾ। ਚੰਗੀ breed ਦੀਆਂ ਗਾਈਆਂ ਹੈਗੀਆਂ, ਫੇਸ ਬਿਊਟੀ ਦੇਖੀ ਚੱਲੋ, ਚੰਗੀਆਂ ਗਾਵਾਂ ਹੈਗੀਆਂ। ਆ ਵੀ ਸੇਲ ਕਰਨੀ ਹੈਗੀਆਂ ਬਾਈ ਨੇ। ਆ ਬਾਈ ਨੇ ਸ਼ੌਂਕ ਨੂੰ ਰੱਖੇ ਹੋਏ ਹੈਗੇ ਆ। ਆ ਦੇਖੋ ਇੱਕ ਵਾਰ, ਚੰਗੀਆਂ ਗਾਈਆਂ ਹੈਗੀਆਂ। ਬਾਈ ਕਹਿੰਦਾ ਹੈਗਾ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਮਿਲਕਿੰਗ ਵੀ ਕਰਾ ਕੇ ਦਵਾਂਗੇ ਇਕੱਲੇ ਇਕੱਲੇ ਪਸ਼ੂ ਦੀ, ਜਿਹੜਾ ਪਸੰਦ ਆਊਗਾ। ਚੰਗਾ ਹੈਗਾ ਬਾਈ ਦਾ ਫਾਰਮ। ਜਿਵੇਂ ਤੁਸੀਂ ਦੇਖਿਆ ਹੈਗਾ, ਬਾਈ ਨੇ ਫਾਰਮ ਹਾਊਸ ਬਣਾਇਆ ਹੈਗਾ, ਘੋੜੀਆਂ ਵੀ ਚੰਗੀ breed ਦੀਆਂ ਰੱਖੀਆਂ। ਦੇਖੋ, ਪੂਰੇ ਸ਼ੌਂਕ ਨਾਲ ਬਾਈ ਨੇ ਕੰਮ ਕੀਤਾ ਹੈਗਾ ਤੇ ਬਾਈ ਦੱਸਦਾ ਹੈਗਾ ਨਵੇਂ ਪਾਸੇ ਸ਼ੈੱਡ ਪਾਣਾ ਹੈਗਾ ਤੇ ਵਿੱਚੋਂ ਬਾਈ ਕਹਿੰਦਾ ਸੇਲ ਕਰਨੇ ਹੈਗੇ ਆ। ਬਾਈ, ਇਹਨਾਂ 'ਚ ਤਾਂ ਨਹੀਂ ਕੋਈ ਸੇਲ ਕਰਨਾ?
नहीं, सेल हो जाएंगे तो कर देना।
ਅੱਛਾ, ਠੀਕ ਹੈ।
घोड़ियाँ दोनों गब्बन है और दोनों बच्चे दे।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਚੰਡੀਗੜ੍ਹ ਰੋਡ ਦੇ ਪਿੰਡ ਉੱਚੀ ਮੰਗਲੀ। ਤੇ ਜੇਕਰ ਆਪਾਂ ਬਾਈ ਦੇ ਕੰਮ ਦੀ ਗੱਲ ਕਰੀਏ, ਬਾਈ ਦੀ ਉੱਦਾਂ ਫੈਕਟਰੀ ਹੈਗੀ ਹੈ ਤੇ ਫੈਕਟਰੀ ਦੇ ਵਿੱਚ ਫਾਰਮ ਹਾਊਸ ਬਾਈ ਨੇ ਬਣਾਇਆ, ਜਿਹਦੇ ਵਿੱਚ ਬਾਈ ਨੇ ਸਾਰੇ ਪਸ਼ੂ ਵਿਕਾਊ ਕਰ ਦੇਣੇ ਹੈਗੇ ਆ। ਕੱਲੀ ਕੱਲੀ ਦੀ ਡਿਟੇਲ ਆਪਾਂ ਨਾਲ ਬਾਈ ਤੋਂ ਪੁੱਛੀ ਜਾਵਾਂਗੇ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਪਹਿਲਾਂ।
ਨਾਮ ਵੀਰੇ ਅਮਨਦੀਪ ਸਿੰਘ ਆ ਤੇ ਪਤਾ ਆਪਣਾ ਉੱਚੀ ਮੰਗਲੀ, ਚੰਡੀਗੜ੍ਹ ਰੋਡ ਤੋਂ ਰਾਮਗੜ੍ਹ ਚੌਂਕ ਨੂੰ ਜਦ ਆਉਂਦੇ ਆ, ਉੱਥੇ ਉੱਚੀ ਮੰਗਲੀ ਪੈਂਦਾ ਵੀਰੇ, ਉੱਥੇ ਆਪਣਾ ਫਾਰਮ ਹੈ।
ਠੀਕ ਹੈ ਜੀ। ਅੱਛਾ ਜੀ। ਹਾਂਜੀ ਭਾਜੀ। ਠੀਕ ਹੈ ਭਾਜੀ, ਠੀਕ ਹੈ ਜੀ। ਤੇ ਬਾਈ, ਇਹ ਪ੍ਰੋਪਰ ਫੈਕਟਰੀ ਦਾ ਕੀ ਨਾਮ ਹੈਗਾ?
ਜਿੰਦਵਾ ਪ੍ਰੋਸੈਸ ਹੈ ਵੀਰੇ।
ਅੱਛਾ ਜੀ, ਜਿੰਦਬਾ ਪ੍ਰੋਸੈਸਰ।
ਹਾਂਜੀ, ਉੱਥੇ ਆਪਣਾ ਸ਼ੌਂਕ ਨੂੰ ਨਾ ਬਣਾਇਆ ਹੋਇਆ ਫਾਰਮ ਹਾਊਸ।
ਤੇ ਇਹਨਾਂ ਦੇ ਅੱਛਾ ਜੀ, ਠੀਕ ਹੈ ਜੀ। ਆ ਦੇਖੋ ਇੱਕ ਵਾਰ, ਪੂਰੇ ਸ਼ੌਂਕ ਨਾਲ ਬਾਈ ਨੇ ਵਧੀਆ ਤਰ੍ਹਾਂ ਬਣਾਇਆ ਹੈਗਾ ਫਾਰਮ। ਤੇ ਬਾਈ, ਕਿੰਨੇ ਕੁ ਪਸ਼ੂ ਰੱਖੇ ਹੋਏ ਆ?
ਪਸ਼ੂ ਵੀਰੇ ਆਪਣੇ ਕੋਲ ਹੋਣਗੇ ਤੀਹ ਪੈਂਤੀ ਦੇ ਕਰੀਬ
ਠੀਕ ਹੈ ਜੀ। ਤੇ ਬਾਈ, ਇਹ ਸਾਰੇ ਵੇਚ ਦੇਣੇ ਹੈਗੇ ਆ?
ਸਾਰੇ ਵੀਰੇ। ਆਪਣੇ ਲੇਬਰ ਕਰਕੇ ਨਾ ਥੋੜਾ ਜਿਹਾ ਚੱਕਰ ਪੈਂਦਾ, ਉਹਦੇ ਕਰਕੇ ਵੇਚ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ, ਲੇਬਰ ਕਰਕੇ ਸਾਰੇ ਵੇਚ ਦੇਣੇ ਹੈਗੇ ਆ।
ਹਾਂਜੀ ਹਾਂਜੀ। ਤੇ
ਤੇ ਬਾਈ, ਤੁਸੀਂ ਕਹਿ ਰਹੇ ਸੀ ਮਾਲਕ ਹੈਗੇ ਨੇ, ਕਿੱਦਾਂ ਫਿਰ?
ਆਪਣਾ ਵੀਰੇ ਕੰਮ ਇੱਥੇ ਡਾਕਟਰੀ ਦਾ ਵਾ।
ਅੱਛਾ ਜੀ, ਤੁਸੀਂ ਡਾਕਟਰ ਹੈਗੇ ਹੋ, ਮਤਲਬ ਫਾਰਮ ਦਾ ਤੁਸੀਂ ਦੇਖਦੇ ਹੈਗੇ ਹੋ ਇਹਨਾਂ ਦਾ।
ਹਾਂਜੀ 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 ਵੀਰੇ, ਆ breed ਆਪਾਂ ਹੀ ਜਾਣੀ ਟੀਕੇ ਟੂਕੇ ਲਾਏ ਹੋਏ ਆ ਸਾਰੇ।
ਅੱਛਾ ਜੀ, ਠੀਕ ਹੈ ਜੀ। ਆ ਦੇਖੋ, ਵਧੀਆ breed ਤਿਆਰ ਕੀਤੀ ਹੈ ਬਾਈ ਨੇ, ਚੰਗੀਆਂ ਵੱਛੀਆਂ ਵੀ ਤਿਆਰ ਹੋਈਆਂ ਹੈਗੀਆਂ। ਆ ਦੇਖੋ। ਤੇ ਬਾਈ, ਫਿਰ ਤੁਸੀਂ ਦੱਸੋਗੇ ਸਾਰੀ ਡਿਟੇਲ, ਤੁਸੀਂ ਦੱਸੀ ਜਾਓਗੇ?
ਹਾਂਜੀ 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 ਵੀਰੇ, ਸਾਰਾ ਕੁਝ ਦੱਸ ਦਾਂਗੇ ਤੁਹਾਨੂੰ A to Z ਜੀ।
ਠੀਕ ਹੈ ਜੀ। ਤੇ ਨਾਲ ਬਾਈ ਹੈਗਾ, ਬਾਈ ਦੁੱਧ ਵਗੈਰਾ ਦੱਸੀ ਜਾਊਗਾ ਨਾਲ ਨਾਲ।
ਹਾਂਜੀ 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 ਵੀਰੇ।
ਠੀਕ ਵੀਰੇ, ਆਪਣਾ ਮੋਬਾਈਲ ਨੰਬਰ ਦੱਸਿਓ।
ਨੱਬੇ ਚਾਰ ਗਿਆਰਾਂ ਵੀਰੇ, ਤਿਰਾਸੀ ਦੋ ਸੌ ਇੱਕ।
ਹਾਂਜੀ, ਠੀਕ ਹੈ ਵੀਰੇ।
ਹਾਂਜੀ, ਇੱਕ ਨੰਬਰ ਹੋਰ ਨੋਟ ਕਰ ਲਿਓ, ਬਿਆਸੀ ਅੱਠ ਸੌ ਉਨਾਨਵੇਂ ਸੱਠ ਪੰਜ ਸੌ ਪੰਤਾਲੀ।
ਠੀਕ ਹੈ ਵੀਰੇ। ਹਾਂਜੀ, ਠੀਕ ਹੈ। ਦੋਨਾਂ ਦੇ ਬਾਈ WhatsApp ਚੱਲਦੇ ਹੈਗੇ ਆ?
ਦੋਨਾਂ ਤੇ WhatsApp ਚੱਲਦੇ ਆ ਵੀਰੇ,
ਠੀਕ ਹੈ ਬਾਈ, ਜਿਵੇਂ ਜ਼ਿਆਦਾ ਪਸ਼ੂ ਹੈਗੇ ਆਪਾਂ ਤੋਰ ਕੇ ਨਹੀਂ ਦਿਖਾਣੇ, ਤੇ ਜੇ ਕੋਈ ਇਕੱਲੇ ਇਕੱਲੇ ਦੀ ਵੀਡੀਓ ਮੰਗੇ ਪੂਰੀ।
ਆਪਾਂ ਭੇਜ ਦਾਂਗੇ ਵੀਰੇ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ
ਆ ਜਾ ਫਿਰ ਬਾਈ, ਇੱਕ ਨੰਬਰ ਵਾਲੀ ਗਾਂ ਤੋਂ ਸ਼ੁਰੂ ਕਰ ਲਈਏ।
ਓਕੇ। ਇਹਦੇ ਥੱਲੇ ਵੀਰੇ ਵੀਹ ਲੀਟਰ ਦੁੱਧ ਤਿਆਰ ਆ, ਮਗਰ ਇਹਦੇ ਬੱਚਾ ਵਾ, ਥੋੜਾ ਜਿਹਾ ਡਰਦੀ ਆ ਨਾ ਕ੍ਰਾਸ ਚ, ਉਹਦੇ ਕਰਕੇ।
ਅੱਛਾ ਜੀ, ਵੀਹ ਲੀਟਰ ਦੁੱਧ ਤਿਆਰ ਹੈ। ਅੱਛਾ, ਮਗਰ ਬੱਚਾ ਹੈਗਾ। ਤੇ ਬਾਈ, ਕਿੰਨਵੇਂ ਸੂਏ ਸੂਈ ਹੋਈ ਆ?
ਹਾਂਜੀ, ਇਹ ਵੀਰੇ ਦੂਜੇ ਸੂਏ ਸੂਈ ਆ ਹੁਣ,
ਠੀਕ ਹੈ। ਤੇ ਬਾਈ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀਰੇ ਮਹੀਨੇ ਕੁ ਦਾ ਸੂਆ ਇਹਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਮਗਰ ਇਹਦੇ ਬੱਚਾ ਵਾ, ਉਹ ਫਿਰਦਾ ਬੱਚਾ ਇਹਦਾ।
ਕੱਦ ਪੂਰਾ ਵੱਡਾ ਹੈਗਾ। ਅੱਛਾ ਜੀ, ਉਹ ਮਗਰ ਬੱਚਾ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਆਹ ਮਗਰ ਬੱਚਾ ਹੈਗਾ। ਠੀਕ ਹੈ ਬਾਈ।
ਤੇ ਬਾਈ ਕੱਦ ਕੁੱਦ ਦਾ ਪੂਰਾ ਚੰਗਾ ਹੈਗਾ ਨਾ, ਸ਼ਾਈਨਿੰਗ ਸ਼ੂਨਿੰਗ ਵੀ ਪੂਰੀ ਆ।
ਹਾਂ ਹਾਂ, ਕੱਦ ਕੁੱਦ ਦੀ ਵੀਰੇ, breed ਦੀ। ਹਾਂਜੀ
ਤੇ ਬਾਈ ਥਣਾ ਦੀ ਪੂਰੀ ਤਸੱਲੀ ਹੈ ਤੁਹਾਡੀ?
ਹਾਂਜੀ ਹਾਂਜੀ ਵੀਰੇ, ਦੋ ਟਾਈਮ ਆਪਦਾ ਤਸੱਲੀ ਕਰਕੇ ਬੰਦਾ ਲੈ ਕੇ ਜਾਵੇ।
ਠੀਕ ਹੈ। ਤੇ ਦੁੱਧ ਬਾਈ ਵੀਹ ਕਿਲੋ?
ਹਾਂਜੀ ਹਾਂਜੀ ਵੀਰੇ,
ਚਲੋ ਠੀਕ ਹੈ। ਆ ਇੱਕ ਵਾਰ ਅਡਰ ਕੁਆਲਿਟੀ ਦੇਖ ਲਓ, ਥਣ ਤੋਂ ਦੇਖੋ, ਕੱਲਾ ਕੱਲਾ ਥਣ ਲੱਗਿਆ ਪੂਰੇ ਗੈਪ ਤੇ, ਚੰਗੀ ਹੈਗੀ ਆ। ਤੇ ਬਾਈ ਉਹਦਾ ਠੰਡੀ ਹੈ ਬਾਈ?
ਚੰਗੀ ਆ ਵੀਰੇ, ਠੰਡੀ ਆ, ਠੰਡੀ ਆ ਵੀਰੇ।
ਠੀਕ ਹੈ। ਉਹਦਾ ਕੈਮਰੇ ਤੇ ਪਸ਼ੂ ਡਰਦਾ, ਦੇਖੋ ਅਡਰ ਕੁਆਲਿਟੀ ਦੇਖੋ, ਪੂਰੀ ਚੰਗੀ ਆ। ਤੋਰਾਂਗੇ ਤਾਂ ਨਹੀਂ ਬਾਈ ਜ਼ਿਆਦਾ ਹੋ ਜਾਣੀ ਹੈਗੀ ਆ, ਉਹਦਾ ਤੋਰਾ ਤੋਰਾ ਸਾਫ਼ ਹੈ, ਸਭ ਸਹੀ ਆ।
ਹਾਂਜੀ ਹਾਂਜੀ, ਓਕੇ ਵੀਰੇ, ਆਪਦਾ ਐਨ ਤਸੱਲੀ ਕਰਕੇ ਬੰਦਾ ਲੈ ਕੇ ਜਾਵੇ ਜਿਹਨੇ ਲੈ ਕੇ ਜਾਣੇ।
ਠੀਕ ਹੈ। ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਵੀਰੇ ਪੈਂਹਠ ਹਜ਼ਾਰ ਕਰਦੇ ਆ, ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰੇ।
ਤੇ ਬਾਈ ਮੌਕੇ ਤੇ ਕਰ ਦੇਗਾ ਮਾਨ? ਚਲੋ ਠੀਕ ਹੈ। ਆ ਜਾ ਬਾਈ ਦੋ ਨੰਬਰ ਇਹਦੀ ਵੀ।
ਇਹਦੇ ਥੱਲੇ ਵੀਰੇ ਦਸ ਲੀਟਰ ਦੁੱਧ ਰੈਡੀ ਆ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਵੀਰੇ ਦੋ ਕੁ ਮਹੀਨੇ ਹੋਇਆ, ਇਹਦਾ ਬੱਚਾ ਮਰ ਗਿਆ ਸੀ, ਥੋੜੀ ਜਿਹੀ ਬਿਮਾਰ ਹੋ ਗਈ ਸੀ ਨਾ ਪਿੱਛੇ, ਉਹਦੇ ਕਰਕੇ ਥੋੜਾ ਜਿਹਾ।
ਅੱਛਾ ਜੀ, ਠੀਕ ਹੈ ਬਾਈ। ਤੇ ਬਾਈ ਤੋਕੜੀ ਹੈ ਤੇਰੇ ਹਿਸਾਬ ਨਾਲ ਮਤਲਬ?
ਤੋਕੜੀ, ਹਾਂ ਵੀਰੇ ਤੋਕੜੀ, ਤਸੱਲੀ ਤੇ ਪੂਰੀ ਆ ਵੀਰੇ।
ਠੀਕ ਹੈ। ਉੱਦਾਂ ਬਾਈ ਤਸੱਲੀ ਹੈ ਥਣਾ ਥੁਣਾ ਦੀ?
ਆਹ ਦੇਖੋ ਥਣ ਲੇਵੇ ਦੀ ਪੂਰੀ ਵਧੀਆ ਵਾ, ਠੰਡੀ ਸੀਲ ਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਉੱਦਾਂ ਬਾਈ ਚੰਗੀ breed ਚ ਆ ਗਈ ਨਾ।
ਹਾਂਜੀ ਹਾਂਜੀ, breed ਬਰੀਡ ਵੀਰੇ, ਸ਼ਾਈਨਿੰਗ ਸ਼ੂਨਿੰਗ ਪੂਰੀ ਚੰਗੀ ਆ।
ਆ ਫੇਸ ਬਿਊਟੀ ਦੇਖੋ ਇੱਕ ਵਾਰ ਬਾਈ, ਮੂੰਹ ਇੱਧਰ ਕਰਿਓ ਮਾੜਾ ਜਿਹਾ, ਫੇਸ ਬਿਊਟੀ ਦਿਖਾ ਦਈਏ। ਆ ਦੇਖੋ ਫੇਸ ਬਿਊਟੀ ਦੇਖੋ, ਚੰਗੀ ਹੈਗੀ ਆ, ਐਚ breed ਚ ਪੈਂਦੀ ਹੈਗੀ ਆ, ਚੰਗੀ ਆ।
ਹਾਂਜੀ ਹਾਂਜੀ, ਇਹਦਾ ਮੁੱਲ ਤੀਹ ਹਜ਼ਾਰ ਰੁਪਇਆ ਕਰਦੇ ਆ ਵੀਰੇ, ਕਰ ਦਾਂਗੇ ਵੀਰੇ, ਮਾਣ ਤਾਣ ਕਰ ਦਾਂਗੇ।
ਉਹਦਾ ਕੱਦ ਇਹਦਾ ਵੀ ਚੰਗਾ। ਤੇ ਬਾਈ ਇਹਦਾ ਕੀ ਮੁੱਲ ਕਰਦਾ? ਬਾਕੀ ਬਾਈ ਕਰਦੀ ਮਾੜਾ ਮੋਟਾ ਮਾਨ। ਚਲੋ ਠੀਕ ਹੈ ਬਾਈ, ਸਹੀ ਹੈ, ਸਹੀ ਹੈ ਬਾਈ।
ਸਾਰੀ breed ਦੀਆਂ ਨੇ ਵੀਰੇ, ਆਪਾਂ ਦੋ ਹੀ ਨਹੀਂ ਰੱਖੀਆਂ। ਹਾਂਜੀ, ਇਹ ਵੀਰੇ ਆਪਾਂ ਸ਼ੌਂਕ ਨੂੰ ਹੀ ਰੱਖੀ ਹੋਈ ਆ, ਘਰ ਦੀ ਪਾਲੀ ਹੋਈ ਆ ਵੀਰੇ।
ਤੇ ਬਾਈ ਇਹਦਾ? ਠੀਕ ਹੈ, ਠੀਕ ਹੈ। ਆ ਘਰੀ ਰੱਖਣੀ ਹੈ ਬਾਈ? ਠੀਕ ਹੈ।
ਹਾਂਜੀ ਹਾਂਜੀ, ਇਹ ਵੀਰੇ ਹਜੇ ਦੋ ਦੰਦ ਬੱਚੀ ਆ, ਦੁੱਧ ਦੇ ਥੱਲੇ ਵੀਰੇ ਹੈਗਾ ਸਤਾਰਾਂ ਅਠਾਰਾਂ ਲੀਟਰ।
ਤੇ ਇਹ ਬਾਈ? ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, jersey breed ਚ ਆ ਵੀਰੇ।
jersey breed ਚ ਬਾਈ ਪੈ ਜਾਂਦੀ ਆ, ਪੰਜਾਬ ਵਾਲੀ ਪੈ ਜਾਂਦੀ ਆ। ਕੱਦ ਪੂਰਾ ਵੱਡਾ ਹੈਗਾ jersey ਦੇ ਹਿਸਾਬ ਨਾਲ, ਸ਼ਾਈਨਿੰਗ ਸ਼ੂਨਿੰਗ ਵੀ ਪੂਰੀ ਹੈਗੀ ਆ।
ਹਾਂਜੀ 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 ਹਾਂਜੀ,
ਦੇਖੋ ਇੱਕ ਵਾਰ ਖੜਵੀਂ ਦੇਖੋ ਗਾਂ ਦੀ, ਪੂਰੀ ਚੰਗੀ Top breed ਦੀ ਗਾਂ ਹੈਗੀ ਆ ਬਾਈ। ਜਿੱਦਾਂ ਮਾੜੇ ਮਾੜੇ ਸਿੰਗ ਆ, ਕਹਿੰਦੀ ਤਾਂ ਨਹੀਂ ਕੁਛ ਬਾਈ?
ਨਾ ਨਾ ਵੀਰੇ, ਸਾਊ ਸੀਲ ਬਹੁਤ ਆ, ਜਿਵੇਂ ਮਰਜ਼ੀ ਇਹਦੇ ਕੋਲ ਬੰਦਾ ਡਰੀ ਜਾਵੇ ਨਾ, ਮੈਂ ਡਰਦੀ ਆ ਆਪਣੇ ਤੋਂ।
ਠੀਕ ਹੈ, ਠੀਕ ਹੈ। ਆ ਦੇਖੋ, ਠੀਕ ਹੈ, ਠੀਕ ਹੈ ਬਾਈ।
ਹਾਂਜੀ, ਦੁੱਧ ਦੇ ਵੀਰੇ ਸਤਾਰਾਂ ਅਠਾਰਾਂ ਲੀਟਰ ਆ।
ਤੇ ਬਾਈ ਦੁੱਧ ਕਿੰਨਾ ਕੁ ਹੈ? ਅੱਛਾ ਜੀ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਵੀਰੇ ਮਹੀਨਾ ਕੁ ਹੋਇਆ, ਮਗਰ ਬੱਚਾ ਦੀ ਇਹਦੇ।
ਅੱਛਾ, ਮਗਰ ਬੱਚਾ ਹੈਗਾ ਇਹਦੇ ਵੀ।
ਹਾਂਜੀ ਹਾਂਜੀ, ਕੱਦ ਪੂਰਾ ਵੀਰੇ।
ਠੀਕ ਹੈ, ਕੱਦ ਪੂਰਾ ਚੰਗਾ ਹੈਗਾ। ਤੇ ਬਾਈ ਇਹਦਾ ਕੀ ਮੁੱਲ?
ਮੁੱਲ ਇਹਦਾ ਸੱਤਰ ਹਜ਼ਾਰ ਰੁਪਏ ਕਰਦੇ ਆ।
ਚਲੋ ਠੀਕ ਹੈ ਬਾਈ। ਆ ਜਾ ਬਾਈ ਅਗਲੀ ਦੀ।
ਇਹ ਵੀਰੇ ਜੇ ਸ਼ੌਂਕ ਨੂੰ ਕਿਸੇ ਨੇ ਰੱਖਣੀ ਹੋਵੇ, ਦੇਸੀ ਆ, gir, ਤਿੰਨ ਮਹੀਨੇ ਦੀ ਚੈੱਕ ਪਾਸ ਆ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ।
ਦੁੱਧ ਹੈ ਨਹੀਂਗਾ, ਦੁੱਧ ਸੁੱਕ ਸੁੱਕ ਗਈ ਇਹ।
ਅੱਛਾ ਜੀ, ਚੈੱਕ ਪਾਸ ਹੈਗੀ ਹੈ। ਅੱਛਾ, ਦੁੱਧੋਂ ਡਰਾਈ ਹੈ। ਠੀਕ ਹੈ ਬਾਈ,
ਹਾਂਜੀ ਹਾਂਜੀ, ਦੁੱਧ ਇਹਦਾ ਆਪਾਂ ਵੀਰੇ ਪੀਤਾ ਵੀ ਨਹੀਂ, ਥੋੜਾ ਹੀ ਚੋਂਦੇ ਸੀਗੇ, ਬੱਚੀ ਉਹ ਪਾਲੀ ਆ ਇਹਦੀ ਆਪਾਂ।
ਠੀਕ ਹੈ, ਠੀਕ ਹੈ ਬਾਈ। ਉੱਦਾਂ ਬਾਈ ਠੰਡੀ ਹੈ ਜਿਵੇਂ ਕ੍ਰੋਸ breed ਗਰਮ ਹੁੰਦੀ ਆ?
ਠੰਡੀ ਆ ਵੀਰੇ, ਠੰਡੀ ਆ, ਜਿਵੇਂ ਮਰਜ਼ੀ ਚੋਈ ਚਲੋ।
ਚਲੋ ਠੀਕ ਹੈ।
ਹਾਂਜੀ, ਇਹਦਾ ਮੁੱਲ ਵੀਰੇ ਕਰ ਲਾਂਗੇ ਜਿਵੇਂ ਹੋਇਆ।
ਤੇ ਬਾਈ ਇਹਦਾ ਕੀ ਮੁੱਲ ਕਰਦੇ ਆ? ਅੱਛਾ, ਇਹਦਾ ਫੋਨ ਤੇ ਕਰ ਲਾਂਗੇ ਬਾਈ।
ਹਾਂ, ਕਰ ਲਾਂਗੇ ਵੀਰੇ।
ਠੀਕ ਹੈ ਬਾਈ, ਠੀਕ ਹੈ। ਆ ਜਾ ਬਾਈ ਅਗਲੀ ਗਾਂ ਦੀ ਇਹਦੀ ਡਿਟੇਲ ਦੱਸੀਏ ਜੀ।
ਇਹਦੇ ਥੱਲੇ ਵੀਰੇ ਪੰਦਰਾਂ ਕੁ ਲੀਟਰ ਦੁੱਧ ਹੈਗਾ।
ਠੀਕ ਹੈ ਬਾਈ। ਬਾਈ ਅੱਛਾ ਜੀ, ਕਿੰਨਵੇਂ ਸੂਏ ਬਾਈ ਸੂਈ ਆ?
ਇਹ ਆਪਣੀ ਵੀਰੇ ਘਰ ਦੀ ਉਹ ਗਾਂ ਵਾ। ਇਹ ਸੂਏ ਤਾਂ ਵੀਰੇ ਚੌਥੇ ਹੋਊਗੀ, ਦੁੱਧ ਯਾਨੀ ਪੰਦਰਾਂ ਸੋਲਾਂ ਲੀਟਰ ਦੇ ਦਿੰਦੀ ਆ।
ਠੀਕ ਹੈ, ਠੀਕ ਹੈ ਬਾਈ। ਅੱਛਾ ਠੀਕ ਹੈ ਬਾਈ, ਥਣਾ ਥੁਣਾ ਦੀ ਪੂਰੀ ਤਸੱਲੀ ਆ?
ਹਾਂਜੀ ਹਾਂਜੀ, ਪੂਰੀ ਤਸੱਲੀ ਆ ਵੀਰੇ।
ਠੀਕ ਹੈ, ਠੀਕ ਹੈ ਬਾਈ। ਫੇਸ ਬਿਊਟੀ ਦੇਖੋ ਇੱਕ ਵਾਰ, ਚੰਗੀ breed ਦੀ ਹੈਗੀ ਆ, ਕੱਦ ਇਹਦਾ ਵੀ ਚੰਗਾ ਹੈ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆ?
ਬਾਈ ਕਿਸੇ ਨੇ ਦੁੱਧ ਪੀਣ ਨੂੰ ਲੈ ਕੇ ਜਾਣੀ ਹੋਵੇ ਆਪਾਂ ਦੇ ਦਾਂਗੇ, ਹਿਸਾਬ ਨਾਲ ਹੀ ਦੇ ਦਾਂਗੇ।
ਅੱਛਾ ਠੀਕ ਹੈ। ਇਹਦਾ ਇਹ ਵੀ ਬਾਈ ਫੋਨ ਤੇ ਕਰ ਲੇਗਾ?
ਹਾਂਜੀ ਹਾਂਜੀ, ਫੋਨ ਤੇ ਕਰ ਲਾਂਗੇ ਇਹਦਾ।
ਠੀਕ ਹੈ ਬਾਈ, ਠੀਕ ਹੈ। ਇਹਦਾ ਬਾਈ ਦੱਸ ਮੁੱਲ।
ਇਹ ਵੀਰੇ ਫੁੱਲ breed ਦੀ ਬੱਚੀ ਆ, ਦੁੱਧ ਦੇ ਥੱਲੇ ਵੀਰੇ ਦਸ ਬਾਰਾਂ ਲੀਟਰ ਹੈਗਾ ਵਾ।
ਠੀਕ ਹੈ ਵੀਰੇ, ਠੀਕ ਹੈ। ਅਡਰ ਕੁਆਲਿਟੀ ਦੇਖੋ ਬਾਈ, ਥਣਾ ਥੁਣਾ ਦੀ ਪੂਰੀ ਤਸੱਲੀ ਹੈ ਇਹਦੀ ਵੀ?
ਹਾਂਜੀ, ਓਕੇ ਵੀਰੇ, ਜਮਾ ਓਕੇ, ਜਿਵੇਂ ਮਰਜ਼ੀ ਚੋਈ ਜਾਓ, ਜਿਹੜਾ ਜਿਵੇਂ ਮਰਜ਼ੀ ਚੋਈ ਜਾਵੇ।
ਠੀਕ ਆ, ਠੀਕ ਹੈ ਵੀਰੇ। ਤੇ ਬਾਈ ਇਹ ਕਿੱਦਾਂ ਤੋਕੜ ਹੈਗੀ ਆ?
ਇਹ ਤੋਕੜ ਆ ਵੀਰੇ, ਇਹ ਬੱਚਾ ਹਿੱਟ ਗਈ ਤੀ।
ਠੀਕ ਹੈ। ਅੱਛਾ ਜੀ, ਠੀਕ ਹੈ ਬਾਈ, ਠੀਕ ਹੈ।
ਹਾਂਜੀ, ਆਪਾਂ ਝੂਠ ਮਾਰ ਕੇ ਨਹੀਂ ਦੇਣੀ ਹੈਗੀ, ਸੱਚ ਬੋਲ ਕੇ ਦਵਾਂਗੇ ਵੀਰੇ।
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ ਵੀਰੇ। ਤੇ ਬਾਈ ਦੁੱਧ?
ਦੁੱਧ ਵੀਰੇ ਬਾਰਾਂ ਕੁ ਲੀਟਰ ਆ, ਜਦੋਂ ਤਿਆਰ ਹੈ ਨਾ ਮੌਕੇ ਤੇ ਹੁੰਦੀ ਆ, ਫਿਰ ਤਾਂ ਬਾਈ ਤੇਈ ਲੀਟਰ ਆਰਾਮ ਨਾਲ ਦਿੰਦੀ ਆ।
ਹਾਂਜੀ, ਠੀਕ ਹੈ ਬਾਈ, ਠੀਕ ਹੈ ਬਾਈ,
ਹੁਣ ਨਾ ਥੋੜਾ ਜਿਹਾ ਬੱਚਾ ਹਿੱਟ ਗਈ, ਉਹਦੇ ਕਰਕੇ ਨਾ ਦੁੱਧ ਇਹਦੇ ਥੱਲੇ ਬਾਰਾਂ ਕੁ ਲੀਟਰ ਆ।
ਠੀਕ ਹੈ। ਤੇ ਬਾਈ ਤੋਕੜ ਦਾ ਇਹਦਾ ਕੀ ਮੁੱਲ ਕਰਦੇ ਆ?
ਇਹਦਾ ਕਰ ਲਾਂਗੇ ਵੀਰੇ ਯਾਰ, ਕੋਈ ਨਹੀਂ ਦੇ ਦਾਂਗੇ ਜੇ ਕਿਸੇ ਨੇ ਬੰਦੇ ਨੇ ਸ਼ੌਂਕ ਨੂੰ ਲੈ ਕੇ ਆਣੀ ਹੋਵੇ breed ਖਾਤਰ, ਪਰ ਆਪਾਂ ਸੇਵਾ ਵਾਲੇ ਨੂੰ ਦੇਣੀ ਆ ਵੀਰੇ।
ਅੱਛਾ, ਠੀਕ ਹੈ, ਠੀਕ ਹੈ ਬਾਈ, ਠੀਕ ਸਹੀ ਹੈ ਵੀਰੇ, ਸਹੀ ਹੈ, ਠੀਕ ਹੈ। ਆ ਜਾਓ ਬਾਈ, ਇਹਦੀ ਵੀਰੇ ਡਿਟੇਲ ਦੱਸੋ।
ਇਹਦੇ ਥੱਲੇ ਵੀਰੇ ਬਾਈ ਲੀਟਰ ਦੁੱਧ ਰੈਡੀ ਆ, ਵੱਡੀ ਗਾਂ ਆ, ਫੁੱਲ breed ਚ ਆ।
ਠੀਕ ਹੈ, ਆ ਦੇਖੋ ਫੁੱਲ breed ਚ ਹੈਗੀ ਆ ਗਾਂ। ਫੇਸ ਬਿਊਟੀ ਦੇਖੋ ਇੱਕ ਵਾਰ ਗਾਂ ਦੀ, ਪੂਰੀ ਚੰਗੀ ਹੈਗੀ ਆ। ਅਡਰ ਕੁਆਲਿਟੀ ਦੇਖੋ, ਥਣਾ ਸਾਈਜ਼ ਵੀ ਪੂਰਾ ਚੰਗਾ ਲੱਗਾ। ਬਾਈ ਕਿੰਨਵੇਂ ਸੂਏ ਸੂਈ ਆ?
ਇਹ ਵੀਰੇ ਤੀਜੇ ਸੂਏ ਸੂਈ ਆ।
ਅੱਛਾ ਜੀ, ਤੀਜੇ ਸੂਏ ਸੂਈ ਆ।
ਹਾਂਜੀ, ਬਾਈ ਲੀਟਰ ਦੁੱਧ ਰੈਡੀ ਆ।
ਤੇ ਬਾਈ ਕਿੰਨਾ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਵੀਰੇ ਹੋ ਗਏ ਤਿੰਨ ਕੁ ਮਹੀਨੇ, ਟੀਕਾ ਲੱਗਿਆ ਹੋਇਆ, ਗਾਰੰਟੀ ਨਾਲ ਸੈਕਸਡ ਸੀਮਨ ਲੱਗਿਆ ਹੋਇਆ।
ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਹੈ, ਠੀਕ ਹੈ ਵੀਰੇ, ਉਹ ਠੀਕ ਹੈ।
ਹਾਂਜੀ, ਆਪਣਾ ਹੀ ਲਾਇਆ ਹੋਇਆ ਟੀਕਾ।
ਤੇ ਬਾਈ ਉਹਦਾ ਸਾਰਾ ਰਿਕਾਰਡ ਮਿਲ ਜੂਗਾ ਹਰ ਪਸ਼ੂ ਦਾ, ਜੇ ਕਿਸੇ ਨੇ ਲੈਣਾ ਹੋਵੇ ਹਰ ਤਰ੍ਹਾਂ ਦਾ ਰਿਕਾਰਡ ਮਿਲ ਜੇਗਾ।
ਹਾਂਜੀ ਹਾਂਜੀ ਵੀਰੇ, ਆਪਾਂ ਆਪਾਂ ਹੀ ਟੀਕੇ ਲਾਉਂਦੇ, ਪੂਰਾ ਰਿਕਾਰਡ ਪੂਰੀ ਤਸੱਲੀ ਕਰਕੇ ਦਵਾਂਗੇ ਵੀਰੇ।
ਠੀਕ ਹੈ, ਠੀਕ ਹੈ ਬਾਈ, ਸਹੀ ਹੈ ਵੀਰੇ, ਸਹੀ ਹੈ।
ਹਾਂਜੀ,
ਤੇ ਬਾਈ ਕਿੰਨਾ ਕੁ ਇਹਦਾ ਮੁੱਲ ਕਰਦੇ ਆ ਆਪਾਂ?
ਮੁੱਲ ਵੀਰੇ ਦਾ ਨੱਬੇ ਹਜ਼ਾਰ ਰੁਪਈਆ।
ਠੀਕ ਹੈ, ਬਾਕੀ ਬਾਈ ਮੌਕੇ ਤੇ ਕਰ ਦੇਗਾ।
ਹਾਂਜੀ, ਕਰ ਲਾਂਗੇ ਵੀਰੇ ਮਾਨਦਾਨ।
ਚਲੋ ਠੀਕ ਹੈ ਬਾਈ, ਉਹਦਾ ਕੱਦ ਪੂਰਾ ਵੱਡਾ ਹੈਗਾ, ਅਡਰ ਕੁਆਲਿਟੀ ਵੀ ਚੰਗੀ ਹੈਗੀ ਆ। ਆ ਜਾ ਬਾਈ ਅਗਲੀ।
ਤੇ ਆਹ ਆ ਗਈ ਵੀਰੇ ਮੱਝ, ਆਪਾਂ ਇਹ ਤੋਂ ਕਰਦੇ ਹਾਂ ਸਟਾਰਟ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਰੇ ਆਪਾਂ ਘਰੇ ਰੱਖ ਲਾਂਗੇ ਬੰਦਾ।
ਬਾਕੀ ਬਾਈ ਪਸ਼ੂ ਘਰ ਹੀ ਰੱਖਣੇ ਹੈਗੇ ਆ ਜੀ। ਠੀਕ ਹੈ, ਠੀਕ ਹੈ ਬਾਈ।
ਇਹਦੇ ਥੱਲੇ ਵੀਰੇ ਸੋਲਾਂ ਲੀਟਰ ਦੁੱਧ ਤਿਆਰ ਆ, ਸੋਲਾਂ ਸੋਲਾਂ ਜੀ।
ਕਿੰਨਾ ਵੀਰੇ? ਅੱਛਾ, ਸੋਲਾਂ ਲੀਟਰ ਤਿਆਰ ਹੈਗਾ।
ਹਾਂਜੀ, ਦੂਜੇ ਸੂਏ ਸੂਈ ਸੀ।
ਠੀਕ ਹੈ। ਅੱਛਾ ਜੀ, ਕਿੰਨ ਠੀਕ ਹੈ ਬਾਈ, ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ?
ਹਾਂਜੀ, ਮਗਰ ਇਹਦੇ ਕੱਟਾ ਸੀਗਾ ਵੀਰੇ, ਉਹ ਮਰ ਗਿਆ ਥੋੜਾ ਜਿਹਾ ਦਿੱਕਤ ਕਰਕੇ। ਇਹ ਵੀਰੇ ਡੇਢ ਕੁ ਮਹੀਨੇ ਦਾ ਸੂਆ ਵਾ।
ਅੱਛਾ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ,
ਤੇ ਬਾਈ ਸੋਲਾਂ ਲੀਟਰ ਪੂਰਾ ਠੰਡਾ ਤਿਆਰ ਹੈਗਾ, ਭਾਵੇਂ ਅਗਲਾ ਦੋ ਟਾਈਮ ਚਾਰ ਟਾਈਮ ਤਸੱਲੀ ਕਰੇ।
ਤਿਆਰ ਆ ਵੀਰੇ, ਤਿਆਰ ਆ। ਅਡਰ ਕੁਆਲਿਟੀ ਦੇਖੋ ਇਹਦੀ।
ਆ ਦੇਖੋ ਅਡਰ ਕੁਆਲਿਟੀ ਚੰਗੀ ਹੈਗੀ ਆ।
ਹਾਂਜੀ ਹਾਂਜੀ, ਅਡਰ ਕੁਆਲਿਟੀ ਦੇਖੋ ਮੈਂ ਦੀ।
ਠੀਕ ਹੈ, ਤੇ ਸੰਭੀ ਬਲੀ ਵੀ ਚੰਗੀ ਹੈਗੀ ਹੈ ਨਾ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆ?
ਹਾਂਜੀ ਹਾਂਜੀ ਵੀਰੇ, ਸਿੰਘੀ ਇਹਦਾ ਇੱਕ ਪੈਂਤੀ ਕਰਦੇ ਆ ਵੀਰੇ, ਕਰ ਲਾਂਗੇ ਵੀਰੇ ਮਾਨਦਾਨ।
ਠੀਕ ਹੈ, ਬਾਕੀ ਮੌਕੇ ਤੇ ਕਰ ਦੇਂਗੇ ਬਾਈ। ਠੀਕ ਹੈ ਬਾਈ, ਆਜੋ ਵੀਰੇ ਅਗਲੀ ਦੀ।
ਇਹਦੇ ਥੱਲੇ ਵੀਰੇ ਤੇਰਾਂ ਲੀਟਰ ਦੁੱਧ ਤਿਆਰ ਆ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ,
ਤੇ ਬਾਈ ਇਹ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਵੀ ਵੀਰੇ ਦੋ ਕੁ ਮਹੀਨੇ ਹੋ ਗਏ।
ਠੀਕ ਹੈ ਬਾਈ, ਇਹਦੀ ਵੀ ਬਾਈ ਹਰ ਤਰ੍ਹਾਂ ਦੀ ਤਸੱਲੀ ਹੈ ਥਣਾ ਥੁਣਾ ਦੀ ਸਾਰੀ।
ਹਾਂ, ਤਸੱਲੀ ਆ ਵੀਰੇ, ਚੋਕੇ ਲੈ ਕੇ ਜਾਵੇ ਬੰਦਾ।
ਚਲੋ ਸਹੀ ਹੈ ਵੀਰੇ। ਇਹਦਾ ਬਾਈ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਏ ਵੀਰੇ।
ਠੀਕ ਹੈ, ਠੀਕ ਹੈ ਬਾਈ, ਆ ਜਾ ਬਾਈ।
ਇਹ ਵੀਰੇ ਆ ਗਈ ਗੱਬਣ ਚੈੱਕ ਪਾਸ।
ਅੱਛਾ ਜੀ, ਤੋਕੜ ਗੱਬਣ ਆ ਗਈ ਬਾਈ, ਕੱਦ ਬਾਈ ਪੂਰਾ ਹੈਗਾ, ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਫੁੱਲ ਵੱਡੀ ਆ, ਫੁੱਲ ਰਾਜੀ ਆ ਵੀਰੇ।
ਸਹੀ ਹੈ, ਸਹੀ ਹੈ ਵੀਰੇ।
ਇਹ ਵੀਰੇ ਛੇ ਮਹੀਨੇ ਦੀ ਗੱਬਣ, ਸੱਤ ਕਿਲੋ ਦੁੱਧ ਆ ਵੀਰੇ।
ਠੀਕ ਹੈ ਵੀਰੇ। ਅੱਛਾ ਜੀ, ਠੀਕ ਹੈ, ਛੇ ਮਹੀਨੇ ਗੱਬਣ, ਸੱਤ ਕਿਲੋ ਦੁੱਧ ਆ ਗਈ।
ਹਾਂਜੀ ਹਾਂਜੀ
ਠੀਕ ਹੈ, ਇੱਕ ਵਾਰ ਦੇਖੋ, ਚੰਗੀ breed ਦੀ ਹੈ, ਪੂਰੀ ਪਿਓਰ murrah breed ਚ ਆ ਗਈ ਹੈ।
ਹਾਂਜੀ, ਇਹਦਾ ਮੁੱਲ ਵੀਰੇ ਪਚਾਸੀ ਹਜ਼ਾਰ ਕਰਦੇ ਆ।
ਤੇ ਬਾਈ ਇਹਦਾ ਕੀ ਮੁੱਲ ਕਰਦੇ ਆ? ਅੱਛਾ ਠੀਕ ਹੈ, ਬਾਕੀ ਬਾਈ ਕਰ ਦੇਂਗਾ ਮੌਕੇ ਤੇ।
ਹਾਂਜੀ, ਕਰ ਦਾਂਗੇ ਵੀਰੇ ਮਾਨਤਾਨ,
ਤੇ ਬਾਈ ਜੇ ਕਿਸੇ ਨੇ ਗੱਬਨ ਚੈੱਕ ਕਰਾਣੀ ਹੋਵੇ, ਆਪਣਾ ਡਾਕਟਰ ਭਾਵੇਂ ਲਿਆ ਆਵੇ,
ਜਿਹੜਾ ਮਰਜ਼ੀ ਲਿਆਵੇ ਵੀਰੇ, ਜਿਵੇਂ ਮਰਜ਼ੀ ਕਰੇ ਅਗਲਾ, ਤਸੱਲੀ ਕਰਕੇ ਲੈ ਕੇ ਜਾਵੇ, ਆਪਣੀ ਚੈੱਕ ਆ ਵੀਰੇ।
ਮਤਲਬ ਤੁਹਾਡੀ ਚੈੱਕ ਹੈ। ਚਲੋ ਠੀਕ ਹੈ ਬਾਈ, ਆ ਜਾ ਬਾਈ। ਇਹਦੀ ਇਹਦੀ ਵੀ ਵੀਰੇ ਡਿਟੇਲ ਦੱਸੀਏ।
ਇਹ ਵੀਰੇ ਤੋਕੜੇ ਆ, ਜੇ ਬੰਦੇ ਨੇ breed ਖਾਤਰ ਨਾ ਬੱਚੇ ਬੁੱਚੇ ਲੈਣ ਵਾਸਤੇ ਲੈ ਕੇ ਜਾਣੀ ਹੋਵੇ, ਫੁੱਲ ਚੰਗੀ ਆ ਵੀਰੇ।
ਅੱਛਾ ਜੀ, ਉੱਦਾਂ ਬਾਈ ਚੰਗੀ ਹੈਗੀ ਆ।
ਇਹ ਦੁੱਧ ਅੱਠ ਕਿਲੋ ਆ ਵੀਰੇ ਇਹਦੇ ਥੱਲੇ, ਬਿਊਟੀ ਬਿਆਟੀ ਬਹੁਤ ਆ।
ਆਹ ਦੇਖੋ ਅਡਰ ਕੁਆਲਿਟੀ ਦੇਖੋ। ਅੱਛਾ ਜੀ, ਠੀਕ ਹੈ, ਠੀਕ ਹੈ ਵੀਰੇ। ਆ ਦੇਖੋ ਫੇਸ ਬਿਊਟੀ ਦੇਖੋ, ਸਿੰਗ ਸੁੰਗ ਦੇਖੋ, ਨਵਾਏ ਧਵਾਏ ਨਹੀਂ ਹੋਗੇ, ਜਿੱਦਾਂ ਬਾਈ ਨੇ ਦੱਸਿਆ ਹੈਗਾ, ਆਪਣੇ ਘਰ ਨਹੀਂ ਪਸ਼ੂ ਰੱਖੇ ਆ।
ਹਾਂ ਹਾਂਜੀ ਹਾਂਜੀ ਵੀਰੇ,
ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ?
ਮੁੱਲ ਵੀਰੇ ਪਝੱਤਰ ਹਜ਼ਾਰ ਕਰਦੇ ਆ, ਮੌਕੇ ਤੇ ਕਰ ਦਾਂਗੇ ਵੀਰੇ, ਪੂਰਾ ਮਾਣ ਤਾਣ ਕਰਾਂਗੇ।
ਮੌਕੇ ਤੇ ਬਾਈ ਕਰ ਦੇਗਾ। ਚਲੋ ਠੀਕ ਹੈ ਬਾਈ, ਸਹੀ ਹੈ ਵੀਰੇ। ਇਹਦੀ ਵੀਰੇ ਡਿਟੇਲ ਦੱਸੀ ਚੱਲੋ।
ਇਹ ਵੀਰੇ ਦੂਜੇ ਸੂਏ ਸੂਣੀ ਆ।
ਠੀਕ ਹੈ, ਤੇ ਬਾਈ ਕਿੰਨਾ ਟਾਈਮ ਕੱਢਦੀ ਆ?
ਹਾਂਜੀ, ਤੇ ਇਹ ਵੀਰੇ ਪੰਜ ਮਹੀਨੇ ਦੀ ਗੱਭਣ, ਛੇ ਕਿਲੋ ਦੁੱਧ ਆ।
ਅੱਛਾ ਜੀ, ਇਹ ਵੀ ਤੋਕੜ ਗੱਭਣ ਆ ਗਈ ਬਾਈ।
ਹਾਂ, Tokad ਗੱਭਣ ਆ ਵੀਰੇ, ਫੁੱਲ ਕੁਆਲਿਟੀ ਦੀ ਆ।
ਠੀਕ ਆ, ਪਿੱਠ ਪੁੱਠ ਬਾਈ ਇਹਦੀ ਵੀ ਚੰਗੀ ਹੈਗੀ ਹੈ ਨਾ।
ਹਾਂ ਵੀਰੇ, ਪੁੜੇ ਪਾੜੇ ਦੀ ਬਹੁਤ ਚੰਗੀ ਆ, ਸਿੰਗੀ ਸੁੰਗੀ ਵੀ ਬਹੁਤ ਚੰਗੀ ਆ ਇਹਦੀ।
ਆ ਦੇਖੋ, ਫੇਸ ਵੀ ਦੇਖੋ, ਚੰਗੀ ਹੈਗੀ ਆ। ਤੇ ਬਾਈ ਕਿੰਨਾ ਕੁ ਦੁੱਧ ਪਾਉਂਦੀ ਹੈ ਵੈਸੇ ਉਦਾਂ?
ਦੁੱਧ ਵੀਰੇ ਇਹਨੇ ਸੂਣ ਵੇਲੇ ਦਿੱਤਾ ਸੀਗਾ ਚੌਦਾਂ ਲੀਟਰ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਤੇ ਬਾਈ ਇਸ ਟਾਈਮ ਕਿੰਨਾ ਦੁੱਧ ਹੈਗਾ?
ਇਸ ਟਾਈਮ ਵੀਰੇ ਹੈਗਾ ਛੇ ਲੀਟਰ।
ਠੀਕ ਹੈ, ਤੇ ਪੰਜ ਮਹੀਨੇ ਦੀ ਗੱਭਣ ਹੈਗੀ ਆ।
ਹਾਂਜੀ, ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਆ ਵੀਰੇ, ਫੁੱਲ ਵੱਡੀ ਮੈਂਸ ਆ ਦੇਖੋ।
ਠੀਕ ਹੈ, ਠੀਕ ਹੈ, ਠੀਕ ਹੈ। ਦੇਖੋ ਕੱਦ ਵਜਨ ਪੂਰਾ ਵੱਡਾ ਹੈਗਾ, ਲੰਬਾਈ ਲੰਬਾਈ ਵੀ ਚੰਗੀ ਹੈ।
ਹਾਂਜੀ,
ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ?
ਨੱਬੇ ਹਜ਼ਾਰ ਰੁਪਇਆ ਕਰਦੇ ਆ ਵੀਰੇ।
ਠੀਕ ਹੈ ਬਾਈ, ਆ ਜਾ ਬਾਈ, ਇਹਦੀ ਡਿਟੇਲ ਦੱਸੀਏ।
ਹਾਂਜੀ, ਇਹ ਵੀਰੇ ਦੂਜੇ ਸੂਏ ਸੂਣੀ ਆ ਵੀ ਮੈਂਸ, ਇਹਨੇ ਸੂਣ ਵੇਲੇ ਵੀਰੇ ਸੋਲਾਂ ਲੀਟਰ ਦੁੱਧ ਦਿੱਤਾ ਠੰਡਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਬਾਈ।
ਹਾਂਜੀ, ਕੁਆਲਿਟੀ ਕੁਆਲਿਟੀ ਫੁੱਲ ਆ ਮੈਂਸ ਦੀ, ਚੰਗੀ ਮੈਂਸ ਆ ਵੀਰੇ ਪੂਰੀ।
ਉੱਦਾਂ ਬਾਈ ਚੰਗੀ ਹੈਗੀ ਆ, ਦੇਖੋ ਫੇਸ ਕੁਆਲਿਟੀ ਦੇਖੋ ਚੰਗੀ ਹੈਗੀ ਆ ਉੱਦਾਂ, ਥਣਾ ਥਣਾ ਸਾਈਜ਼ ਵੀ ਚੰਗਾ।
ਹਾਂਜੀ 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 ਇਹ ਵੀਰੇ ਇਹਨੂੰ ਲੱਗਿਆ ਹੋਇਆ ਛੇ ਤੋਂ ਉੱਪਰ ਹੋ ਗਈ।
ਤੇ ਬਾਈ ਇਹ ਕਿੰਨਾ ਟਾਈਮ ਕੱਢਦੀ ਆ? ਅੱਛਾ, ਛੇ ਤੋਂ ਪਲੱਸ ਹੀ ਹੈਗੀ ਆ।
ਹਾਂਜੀ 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 ਹਜੇ ਵੀ ਵੀਰੇ ਇਹਦੇ ਥੱਲੇ ਦੁੱਧ ਸੱਤ ਲੀਟਰ ਹੈਗਾ ਵਾ।
ਤੇ ਦੁੱਧ ਬਾਈ? ਅੱਛਾ ਜੀ, ਸੱਤ ਕਿਲੋ ਹੈਗਾ।
ਹਾਂਜੀ,
ਠੀਕ ਹੈ ਜੀ। ਤੇ ਬਾਈ ਮਿਲਕਿੰਗ ਕਿੰਨੇ ਕੁ ਵਜੇ ਕਰਦੇ ਨੇ?
ਮਿਲਕਿੰਗ ਵੀਰੇ ਆਪਾਂ ਚਾਰ ਕੁ ਵਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਬਾਈ ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਵੀਰੇ ਆਪਾਂ ਨੱਬੇ ਹਜ਼ਾਰ ਰੁਪਏ ਕਰਦੇ ਹਾਂ।
ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਆ ਜਾ ਬਾਈ, ਇਹਦੀ ਡਿਟੇਲ ਦੱਸੀ ਜਾਈਏ।
ਇਹ ਵੀਰੇ ਕਰਨੀ ਨਹੀਂ ਆਪਾਂ। ਹਾਂਜੀ, ਆ ਵੀਰੇ ਮੈਂਸ ਆ ਗਈ, ਇਹ ਵੀ ਵੀਰੇ ਹਰਿਆਣੇ ਵਾਲੀ ਮੈਂਸ ਆ।
ਅੱਛਾ, ਠੀਕ ਹੈ ਵੀਰੇ, ਠੀਕ ਹੈ, ਸਹੀ ਹੈ, ਸਹੀ ਹੈ ਵੀਰੇ।
ਹਾਂਜੀ ਦੇਖੋ।
ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਹੈ ਨਾ।
ਹਾਂਜੀ,
ਤੇ ਬਾਈ ਇਹਦੀ ਡਿਟੇਲ ਦੱਸੀ ਚੱਲੋ।
ਇਹ ਵੀ ਵੀਰੇ ਤੋਕੜ ਆ।
ਅੱਛਾ ਜੀ, ਠੀਕ ਹੈ।
ਹਾਂ, ਇਹਦੇ ਥੱਲੇ ਵੀਰੇ ਅੱਠ ਲੀਟਰ ਦੁੱਧ ਆ, ਫੁੱਲ ਵੱਡੀ ਮੈਂਸ ਆ ਵੀਰੇ ਦੇਖੋ, breed breed ਦੀ ਪੂਰੀ ਆ ਵੀਰੇ।
ਤੇ ਠੀਕ ਹੈ ਬਾਈ, ਉੱਦਾਂ ਪੂਰੀ ਵੱਡੀ ਆ। ਆ ਦੇਖੋ, ਉੱਦਾਂ ਪੂਰੀ ਵੱਡੀ ਹੈਗੀ ਆ। ਆ ਦੇਖੋ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਵੀਰੇ ਇਹਦਾ ਕੀ ਮੁੱਲ ਕਰਦੇ ਆ ਆਪਾਂ?
ਇਹਦਾ ਮੁੱਲ ਵੀਰੇ ਅੱਸੀ ਹਜ਼ਾਰ ਰੁਪਏ ਕਰਦੇ ਆ।
ਤੇ ਦੁੱਧ ਬਾਈ ਕਿੰਨਾ ਦੱਸਿਆ ਸੀ ਇਹਦਾ?
ਦੁੱਧ ਵੀਰੇ ਜਦ ਸੂੰਦੀ ਆ ਸਤਾਰਾਂ ਲੀਟਰ ਐਨ ਕੰਡੇ ਵਾਲਾ ਦਿੰਦੀ ਆ।
ਠੀਕ ਹੈ। ਤੇ ਬਾਈ ਇਸ ਟਾਈਮ ਕਿੰਨਾ ਤਿਆਰ ਹੈਗਾ?
ਇਸ ਟਾਈਮ ਵੀਰੇ ਅੱਠ ਲੀਟਰ ਹੈਗਾ, ਤੋਕੜ ਹੋ ਗਈ, ਟੀਕਾ ਲੱਗਿਆ ਹੋਇਆ, ਅਗਲੇ ਦੇ ਕਰਮਾਂ ਨੂੰ ਗੱਭਣ ਨਿਕਲਿਆ ਵੇ ਉਹਦੇ ਕਰਮਾਂ।
ਚਲੋ ਠੀਕ ਹੈ, ਤੋਕੜ ਹੈਗੀ ਹੈ ਬਾਈ। ਅੱਛਾ ਜੀ, ਸਹੀ ਹੈ, ਸਹੀ ਹੈ ਵੀਰੇ। ਕਿੰਨਾ ਕੁ ਟਾਈਮ ਹੋ ਗਿਆ ਬਾਈ ਉਹਦਾ ਟੀਕਾ ਲੱਗੇ ਨੂੰ?
ਹਾਂਜੀ, ਟੀਕਾ ਲੱਗੇ ਨੂੰ ਵੀਰੇ ਹੋ ਹੀ ਜਾਣਾ ਵਾ ਮਹੀਨੇ ਤੋਂ ਉੱਪਰ।
ਅੱਛਾ, ਠੀਕ ਹੈ ਬਾਈ।
ਹਾਂਜੀ,
ਆ ਜਾ ਬਾਈ, ਇਹ ਸੇਲ ਕਰਨੀ ਹੈ ਬਾਈ?
ਇਹ ਸੇਲ ਨਹੀਂ ਕਰਨੀ ਵੀਰੇ, ਸ਼ੌਂਕ ਨੂੰ ਪਾਲੀ ਹੋਈ ਆ ਦੇਖੋ ਇਹਦੀ।
ਠੀਕ ਹੈ, ਠੀਕ ਹੈ ਬਾਈ, ਉੱਦਾਂ ਚੰਗੀ breed ਦੀ ਹੈਗੀ ਹੈ ਨਾ।
ਹਾਂਜੀ, ਇਹਦਾ ਹੀ ਬੱਚਾ ਇਹ।
ਅੱਛਾ, ਠੀਕ ਹੈ, ਠੀਕ ਹੈ ਬਾਈ, ਠੀਕ।
ਹਾਂਜੀ, ਆ ਆ ਗਈ ਵੀਰੇ।
ਆ ਜਾਓ ਵੀਰੇ। ਇਹ ਬਾਈ ਵੱਡੀ ਗਾਂ ਜਿਹੜੀ, ਇਹਦੇ ਵੀਰੇ ਡਿਟੇਲ ਦੱਸੋ।
ਹਾਂ, ਇਹ ਵੀਰੇ ਦੂਜੇ ਸੂਏ ਸੂਣਾ ਇਹਨੇ, ਚਾਰ ਦੰਦ ਬੱਚੀ ਆ, ਚਾਰ ਦੰਦ ਬੱਚੀ ਆ, ਕੱਦ ਦੇਖ ਲਓ ਬੱਚੀ ਦਾ, ਆਪ ਇਹ ਸਟ੍ਰਾਈਕ ਦੀ ਆ ਵੀਰੇ।
ਅੱਛਾ ਜੀ, ਅੱਛਾ ਜੀ, ਚਾਰ ਦੰਦ ਹੈਗੀ ਆ। ਕੱਦ ਦੇਖੋ, ਲੰਬਾਈ ਦੇਖੋ, ਵਜਨ ਵੀ ਪੂਰਾ। ਅੱਛਾ ਜੀ, ਤੇ ਅੱਗੋਂ ਬਾਈ?
ਹਾਂਜੀ, ਅੱਗਿਓਂ ਭਾਜੀ ਇਹਦੇ ਲੱਗਿਆ ਹੋਇਆ ਸੈਕਸਡ ਸੀਮਨ ਸਨੋਮੈਨ ਦਾ।
ਅੱਛਾ ਜੀ, ਉਹਦਾ ਬਾਈ ਪੂਰੀ ਡਿਟੇਲ ਹਰੇਕ ਦੀ ਮਿਲ ਜੂਗੀ ਨਾ।
ਹਾਂਜੀ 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 ਵੀਰੇ, ਫੁੱਲ ਵੱਡੀ।
ਕੱਦ ਦੇਖੋ, ਬਾਈ ਦੇ ਨਾਲ ਖੜੀ ਦੀ ਜਜਮੈਂਟ ਲਓ।
ਹਾਂਜੀ, ਆਹ ਦੇਖੋ
ਆ ਦੇਖੋ ਇੱਕ ਵਾਰ ਕੱਦ ਦੀ ਜਜਮੈਂਟ ਲਓ, ਬਾਈ ਨਾਲ ਖੜੀ ਦੀ ਪੂਰੀ ਵੱਡੀ ਹੈਗੀ ਆ।
ਫੁੱਲ ਵੱਡੀ ਆ ਵੀਰੇ।
ਫੇਸ ਕੁਆਲਿਟੀ ਦੇਖੋ ਇੱਕ ਵਾਰ, ਚੰਗੀ breed ਦੀ ਹੈਗੀ ਆ, ਪਿਓਰ ਐਚ ਐਫ breed ਦੀ ਹੈਗੀ ਆ। ਤੇ ਬਾਈ ਇਹਦਾ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਇਹਨੇ ਵੀਰੇ ਬੱਤੀ ਲੀਟਰ ਦਿੱਤਾ, ਐਤਕੀ ਵੀਰੇ ਚਾਲੀ ਤੋਂ ਪਲੱਸ ਹੀ ਜਾਊ।
ਤੇ ਐਤਕੀ ਬਾਈ ਤੇਰੇ ਹਿਸਾਬ ਨਾਲ? ਸਹੀ ਹੈ ਵੀਰੇ, ਮੌਸਮ ਵੀ ਬਾਈ ਚੰਗਾ ਹੈਗਾ ਐਚ ਐਫ ਗਾਈਆਂ ਲਈ।
ਹਾਂਜੀ ਹਾਂਜੀ
ਤੇ ਬਾਈ ਕਿੰਨਾ ਟਾਈਮ ਕੱਢਦੀ ਹੈ ਇਹ?
ਇਹਨੂੰ ਵੀਰੇ ਅੱਠ ਚਾਰ ਫਰਵਰੀ ਨੂੰ ਵੀਰੇ। ਹਾਂਜੀ ਹਾਂਜੀ ਹਾਂ, ਬੱਚਾ ਕਰ ਦੋਗੇ।
ਅੱਛਾ ਜੀ, ਚਾਰ ਫਰਵਰੀ ਤੱਕ। ਅੱਛਾ, ਚਾਰ ਫਰਵਰੀ ਤੱਕ ਸੂ ਪਾਊਗੀ।
ਹਾਂਜੀ,
ਠੀਕ ਹੈ, ਅਡਰੀ ਜਜਮੈਂਟ ਉਸ ਹਿਸਾਬ ਨਾਲ ਲਾਈਓ, ਚੰਗੀ ਹੈਗੀ ਹੈ, ਥਣਾ ਥਣਾ ਸਾਈਜ਼ ਵੀ ਚੰਗਾ ਹੈਗਾ।
ਚਾਲੀ ਪਲੱਸ ਹੀ ਕਰੂ ਵੀਰੇ ਯਾਰ।
ਸਹੀ ਹੈ, ਸਹੀ ਹੈ ਵੀਰੇ, ਪੂਰਾ ਕੱਦ ਵਜਨ ਹੈਗਾ।
ਹਾਂਜੀ
ਬਾਕੀ ਬਾਈ ਜੇ ਕੋਈ ਆਊਗਾ, ਜੇ ਕਿਸੇ ਨੇ ਵੀਡੀਓ ਤੋਰ ਕੇ ਦੇਖਣੀ ਹੋਵੇ, WhatsApp ਕਰ ਦੇਵੇ।
ਵੀਰੇ, ਜਿਵੇਂ ਮਰਜ਼ੀ। ਹਾਂਜੀ, WhatsApp ਕਰ ਦਾਂਗੇ। ਦੂਜੇ ਇਹਦਾ ਵੀਰੇ ਡੇਢ ਲੱਖ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਲਾਂਗੇ ਵੀਰੇ।
ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ? ਤੇ ਮੌਕੇ ਤੇ ਬਾਈ ਕਰ ਦੇਗਾ ਮਾਨ? ਚਲੋ ਠੀਕ ਹੈ ਬਾਈ।
ਹਾਂਜੀ।
ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।